ਕੋਈ ਵੀ ਜਿਹੜੀ ਪ੍ਰੋਬਲਮ ਹੈ ਨਾ, ਫਿਜ਼ੀਕਲ ਹੈਲਥ ਪ੍ਰੋਬਲਮ ਹੈ, ਉਹ ਐਦਾਂ ਨਹੀਂ ਸ਼ੁਰੂ ਹੁੰਦੀ, ਇੱਥੋਂ ਸ਼ੁਰੂ ਹੁੰਦੀ ਹੈ। ਬੰਦੇ ਜਨਾਨੀਆਂ ਨੂੰ ਸੀਰੀਅਸਲੀ ਲੈਂਦੇ ਹੀ ਨਹੀਂ ਹੈ। ਉਹਨਾਂ ਦਾ ਐਵੇਂ ਹੀ ਕਰਦੀ ਪਈ ਹੈ, ਕੋਈ ਨਹੀਂ ਦਵਾਈ ਖਾ ਲੇਗੀ। ਫਿਰ ਜੇ ਕੁੜੀ ਆਪਣੀ ਸੱਸ ਨੂੰ ਦੱਸਦੀ ਹੈ, ਸੱਸ ਕੋਈ ਨਹੀਂ, ਕੁਛ ਨਹੀਂ ਹੋਣ ਲੱਗਾ, ਸਾਨੂੰ ਤਾਂ ਇਹੋ ਜਿਹਾ ਕੁਛ ਨਹੀਂ ਸੀ ਹੁੰਦਾ, ਅਸੀਂ ਨਹੀਂ ਬੱਚੇ ਜੰਮੇ, ਅਸੀਂ ਨਹੀਂ ਇਹ ਕੀਤਾ।
ਇਹ ਬੜੀ ਸਟੈਂਡਰਡ ਲਾਈਨ ਹੈ।
ਇਹ ਤੇ ਇੱਕ ਜਿਹੜੀਆਂ ਸਾਡੀਆਂ ਮਾਵਾਂ, ਇਨਕਲੂਡਿੰਗ my mother also, ਮੈਂ ਕਿਸੇ ਦੀ ਸੱਸ ਜਾਂ ਮਾਂ ਤੇ ਉਂਗਲੀ ਨਹੀਂ ਕਰਦੀ, ਮੈਂ ਅਗਰ ਆਪਣੇ ਘਰ ਤੋਂ ਵੀ ਸ਼ੁਰੂ ਕਰਾਂ, ਇਹ ਸਾਰੀਆਂ ਮਾਵਾਂ ਦੀ ਕਹਾਣੀ ਹੈ। ਤੁਸੀਂ ਅਨੋਖੇ ਬੱਚੇ ਜੰਮੇ, ਅਸੀਂ ਨਹੀਂ ਬੱਚੇ ਜੰਮੇ, ਅਸੀਂ 6-6 ਬੱਚੇ ਜੰਮੇ, ਅਸੀਂ 4-4 ਬੱਚੇ ਜੰਮੇ, ਤੁਸੀਂ ਇੱਕ ਬੱਚਾ ਜੰਮ ਕੇ ਏਦਾਂ ਕਰਦੀਆਂ ਪਈਆਂ ਹੋ। ਇਹ ਬਹੁਤ ਵੱਡੀ ਗਲਤੀ ਹੈ। ਫਿਰ ਇੱਥੇ ਮੈਂ ਕਹਾਂਗੀ ਔਰਤ ਔਰਤ ਦੀ ਦੁਸ਼ਮਣ ਹੈ। ਜਦੋਂ ਸੱਸ ਹੀ ਨੂੰਹ ਨੂੰ ਏਦਾਂ ਕਹਿੰਦੀ ਪਈ ਹੈ, ਜੇ ਤੁਹਾਡੀ ਨੂੰਹ ਕਹਿੰਦੀ ਪਈ, ਉਹ ਤੁਹਾਡੀ ਅਸਲੀ ਧੀ ਆ ਹੁਣ ਵੀ ਮੰਮੀ ਮੈਨੂੰ ਕੋਈ ਪ੍ਰੋਬਲਮ ਹੈ, ਅਗਲੀ ਨੂੰ ਡਾਕਟਰ ਦੇ ਲੈ ਕੇ ਜਾਓ। ਯਾਰ ਤੁਹਾਡਾ ਜ਼ਮਾਨਾ ਹੋਰ ਸੀ, ਤੁਸੀਂ ਬਹੁਤ ਕੰਮ ਕੀਤੇ, ਤੁਸੀਂ ਪਿੰਡਾਂ 'ਚ ਚੱਲ ਚੱਲ ਕੇ ਜਾਂਦੇ ਸੀ। ਅੱਜ ਕੱਲ੍ਹ ਦੀ ਕੁੜੀਆਂ ਦੀ ਬਾਡੀ ਅਲੱਗ ਹੈ। ਹੁਣ ਕੁੜੀ ਜਾਂ ਤਾਂ ਆਪਣੇ ਹਸਬੈਂਡ ਨੂੰ ਕਹੇਗੀ ਜਾਂ ਆਪਣੀ ਸੱਸ ਨੂੰ ਕਹੇਗੀ, ਜੇ ਦੋਨੋਂ ਨਹੀਂ ਲੈ ਕੇ ਜਾਂਦੇ ਵਿਚਾਰੀ ਕੀ ਕਰੇਗੀ? ਜੌਬ ਉਹ ਕਰਦੀ ਨਹੀਂ ਹੈ, ਉਹ ਬੈਠੀ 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 ਮੈਂਟਲੀ ਪਰੇਸ਼ਾਨ ਹੁੰਦੀ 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 ਉਹਦੀ ਪ੍ਰੋਬਲਮ ਇੱਕ ਦਿਨ ਇੰਨੀ ਵੱਧ ਜੂਗੀ, ਉਹਨੂੰ ਫਿਰ ਕੈਂਸਰ ਹੀ ਹੋਣਾ।